8 ਦਸੰਬਰ 2024 ਹੈ। ਬਹੁਤ ਸਾਰੇ ਖੇਤਾਂ ਦੇ ਵਿੱਚ ਸੁੰਡੀ ਦਾ ਨਵਾਂ ਹਮਲਾ ਹੋਇਆ ਹੈ। ਮਤਲਬ ਕਿ ਜਿਵੇਂ ਕਿਸਾਨ ਵੀਰਾਂ ਨੇ ਪਾਣੀ ਲਾਇਆ, ਪਾਣੀ ਤੋਂ ਪਹਿਲਾਂ ਸੁੰਡੀ ਨਹੀਂ ਸੀਗੀ, ਪਾਣੀ ਤੋਂ ਪਹਿਲਾਂ ਦਵਾਈ ਵੀ ਪਾਤੀ, ਲੇਕਿਨ ਫਿਰ ਵੀ ਪਾਣੀ ਤੋਂ ਬਾਅਦ ਹਮਲਾ ਹੋ ਗਿਆ। ਪਹਿਲੀ ਗੱਲ ਤਾਂ ਦੋਸਤੋ, ਜੇ ਖੇਤ ਸੁੰਡੀ ਹੈ ਨਹੀਂ ਤਾਂ ਦਵਾਈ ਪਾਉਣ ਦਾ ਕੋਈ ਫਾਇਦਾ ਨਹੀਂ ਤੇ ਤੁਹਾਡੀ ਦਵਾਈ ਪਾਈ ਬੇਕਾਰ ਜਾਏਗੀ। ਅਕਸਰ ਪਿਛਲੇ ਸਾਲਾਂ 'ਚ ਵੀ ਹੁੰਦਾ ਹੈ ਕਿ ਜਦੋਂ ਮੀਂਹ ਪੈਂਦਾ ਹੈ ਜਾਂ ਜਦੋਂ ਖੇਤ ਨੂੰ ਪਾਣੀ ਲੱਗਦਾ ਹੈ ਤਾਂ ਸੁੰਡੀ ਦਾ ਅਟੈਕ ਨਵਾਂ ਹੋ ਜਾਂਦਾ ਖੇਤ ਦੇ ਵਿੱਚ, ਕਿਉਂਕਿ ਨਮੀ ਦੇ ਉੱਪਰ ਸੁੰਡੀ ਵੱਧਦੀ ਹੈ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਪਾਣੀ ਲਾਉਣ ਤੋਂ ਬਾਅਦ 'ਚ ਆਪਣੇ ਖੇਤ ਨੂੰ ਦਾ ਧਿਆਨ ਰੱਖੋ। ਜੇ ਤੁਹਾਡੇ ਖੇਤ ਦੇ ਵਿੱਚ ਬੂਟੇ ਪੀਲੇ ਪੈਂਦੇ ਆ, ਬੂਟੇ ਸੁੱਕਦੇ ਆ, ਸੁੰਡੀ ਖੇਤ 'ਚ ਮਿਲਦੀ ਹੈ, ਤਾਂ ਖੇਤ ਦੇ ਵਿੱਚ ਤੁਸੀਂ ਜਿਹੜਾ ਹੈਗਾ ਕੋਰਾਜਨ ਵਾਲੇ ਸਾਲਟ ਦਾ ਸਪਰੇਅ ਕਰ ਸਕਦੇ ਹੋ, ਜਾਂ ਫਿਰ ਕਈ ਕਿਸਾਨ ਵੀ ਏਕਾ ਲਕਸ ਕਿਊਨੋਲ ਫੋਸ ਹੈ ਨਾ, ਏਕਾ ਲਕਸ ਸਾਲਟ ਜਾਂ ਕਿਊਨੋਲ ਫੋਸ ਆ, ਉਹਦਾ ਸਪਰੇਅ ਕਰ ਰਹੇ ਆ, ਉਹਦੇ ਨਾਲ ਵੀ ਖੇਤ 'ਚ ਰਿਜ਼ਲਟ ਮਿਲ ਰਹੇ ਆ। ਪਾਣੀ ਤੋਂ ਬਾਅਦ 'ਚ ਕਲੋਰੋਸਾਈਪਰ ਦੇ ਕਿਸਾਨਾਂ ਨੂੰ ਰਿਜ਼ਲਟ ਨਹੀਂ ਮਿਲ ਰਹੇ। ਤੇ ਵੱਡੀ ਗੱਲ, ਹਜੇ ਤੀਕ ਅਗਲੇ 8-10 ਦਿਨੋਂ ਤਾਪਮਾਨ ਨਹੀਂ ਆਉਣਾ ਜਿਹਦੇ ਵਿੱਚ ਸੁੰਡੀ ਕੰਟਰੋਲ ਹੋ ਜਾਏਗੀ।